ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦਾ ਅੰਗ ਨੌਂ ਸੌ ਸਤਾਈ ਤੋਂ ਲੈ ਕੇ ਨੌਂ ਸੌ ਉਨੱਤੀ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਰਾਮਕਲੀ ਮਹੱਲਾ ਪੰਜਵਾਂ, ਰੁੱਤੀ ਸ਼ਲੋਕ ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਨੇ ਅਲੱਗ-ਅਲੱਗ ਬਦਲਦੀਆਂ ਰੁੱਤਾਂ ਬਾਰੇ ਤੇ ਪਰਮੇਸ਼ਰ ਦੇ ਪ੍ਰੇਮ ਬਾਰੇ ਇਸ ਬਾਣੀ ਵਿੱਚ ਵਿਚਾਰ ਕੀਤੀ ਹੈ ਜੀ। ਆਓ ਆਪਾਂ ਗੁਰਬਾਣੀ ਦੇ ਨਾਲ ਜੁੜੀਏ ਜੀ। ਕਰ ਬੰਦਨ ਪ੍ਰਭ ਪਾਰ ਬ੍ਰਹਮ ਬਾਛੋ ਸਾਧੋ ਤੂਰ, ਆਪ ਨਿਵਾਰ ਹਰ ਹਰ ਭਜੋ ਨਾਨਕ ਪ੍ਰਭ ਭਰਪੂਰ। ਕਿਲਵਿਖ ਕਾਟਣ ਭੈ ਹਰਣ ਸੁਖ ਸਾਗਰ ਹਰ ਰਾਏ, ਦੀਨ ਦਿਆਲ ਦੁਖ ਭੰਜਨੋ ਨਾਨਕ ਨੀਤ ਧਿਆਏ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਮੈਂ ਤੁਹਾਡੇ ਅੱਗੇ ਨਮਸਕਾਰ ਕਰਦਾ, ਬੰਦਨਾ ਕਰਦਾ ਕਿ ਮੈਨੂੰ ਆਪਣੇ ਸੰਤ ਜਨਾਂ ਦੀ ਧੂੜ ਬਖਸ਼ੋ, ਚਰਨ ਧੂੜ ਬਖਸ਼ੋ। ਕਹਿੰਦੇ ਆਪਾ ਨਿਵਾਰ ਕੇ ਪਰਮੇਸ਼ਰ ਦਾ ਨਾਮ ਜਪੀਏ। ਉਹ ਪਰਮੇਸ਼ਰ, ਨਾਨਕ ਜੀ ਕਹਿੰਦੇ ਨੇ, ਜੋ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਉਹ ਪਰਮੇਸ਼ਰ ਸਾਡੇ ਪਾਪ ਖਤਮ ਕਰਨ ਵਾਲਾ, ਸਾਡੇ ਡਰ ਦੂਰ ਕਰਨ ਵਾਲਾ, ਸੁੱਖਾਂ ਦਾ ਸਾਗਰ ਹੈ, ਦੀਨਾਂ ਤੇ ਦਇਆ ਕਰਨ ਵਾਲਾ ਹੈ, ਸਾਡੇ ਦੁੱਖ ਖਤਮ ਕਰਦਾ ਹੈ। ਨਾਨਕ ਜੀ ਕਹਿੰਦੇ ਉਹਨੂੰ ਨਿਤ ਧਿਆਈਏ, ਉਹਦਾ ਨਾਮ ਨਿਤ ਜਪੀਏ। ਸ਼ੰਤ ਜਸ ਗਾਵੋ ਵਡਭਾਗਿਓ, ਕਰ ਕਿਰਪਾ ਭਗਵੰਤ ਜੀਓ। ਰੁੱਤੀ ਮਹਾ ਮੂਰਤ ਘੜੀ, ਗੁਣ ਉਚਰਤ ਸੋਭਾਵੰਤ ਜੀਓ। ਕਹਿੰਦੇ ਹੇ ਵੱਡੇ ਭਾਗਾਂ ਵਾਲਿਓ, ਉਸ ਪਰਮੇਸ਼ਰ ਦਾ ਜਸ ਗਾਈਏ। ਕਹਿੰਦੇ ਪਰਮੇਸ਼ਰ ਜੀ, ਤੁਸੀਂ ਸਾਡੇ ਤੇ ਕਿਰਪਾ ਕਰੋ, ਤੁਹਾਡਾ ਜਸ ਗਾ ਸਕੀਏ। ਉਹੀ ਰੁੱਤ, ਮਹੀਨਾ, ਘੜੀ, ਉਹੀ ਸੁਲੱਖਣੀ ਆ, ਉਹੀ ਭਾਗਾਂ ਵਾਲੀ ਆ ਜਦੋਂ ਅਸੀਂ ਪਰਮੇਸ਼ਰ ਦਾ ਨਾਮ ਜਪ ਲਈਏ। ਗੁਣ ਰੰਗ ਰਾਤੇ ਧਨ ਤੇ ਜਨ ਜਿਨੀ ਇਕ ਮਨ ਧਿਆਇਆ, ਸਫਲ ਜਨਮ ਭਇਆ ਤਿਨ ਕਾ ਜਿਨੀ ਸੋ ਪ੍ਰਭ ਪਾਇਆ। ਜਿਹੜੇ ਪਰਮੇਸ਼ਰ ਦੇ ਗੁਣ ਗਾਉਂਦੇ ਨੇ, ਉਹਦੇ ਪ੍ਰੇਮ ਰੰਗ ਵਿੱਚ ਰੰਗੇ ਨੇ, ਇੱਕ ਚਿੱਤ ਇੱਕ ਮਨ ਉਹਨੂੰ ਧਿਆਉਂਦੇ ਨੇ, ਕਹਿੰਦੇ ਉਹ ਧੰਨ ਨੇ ਜੀਵ। ਕਹਿੰਦੇ ਸਫਲ ਜਨਮ ਉਹਨਾਂ ਦਾ ਜਿਨ੍ਹਾਂ ਨੇ ਇਸ ਮਨੁੱਖਾ ਜਨਮ ਦੇ ਵਿੱਚ ਉਸ ਪਰਮੇਸ਼ਰ ਦੇ ਨਾਲ ਸਾਂਝ ਪਾ ਲਈ ਆ, ਉਹਨੂੰ ਜਾਣ ਲਿਆ, ਉਹਨੂੰ ਪਾ ਲਿਆ।
ਪੁੰਨ ਦਾਨ ਨਾ ਤੁਲ ਕਿਰਿਆ, ਹਰ ਸਰਬ ਪਾਪਾ ਹੰਤ ਜੀਉ। ਬਿਨਵੰਤ ਨਾਨਕ ਸਿਮਰ ਜੀਵਾ, ਜਨਮ ਮਰਨ ਰਹੰਤ ਜੀਉ। ਕਹਿੰਦੇ ਉਹ ਪਰਮੇਸ਼ਰ ਜੋ ਸਾਡੇ ਸਾਰੇ ਪਾਪ ਨਾਸ਼ ਕਰਨ ਵਾਲਾ ਹੈ, ਉਹਦਾ ਨਾਮ ਸਿਮਰਨ ਦੇ ਬਰਾਬਰ ਕੋਈ ਵੀ ਪੁੰਨ ਦਾਨ ਹੋਰ ਕੋਈ ਕਰਮ ਨਹੀਂ ਪਹੁੰਚਦਾ। ਉਹਦਾ ਨਾਮ ਸਭ ਤੋਂ ਸ੍ਰੇਸ਼ਟ ਹੈ। ਨਾਨਕ ਜੀ ਬੇਨਤੀ ਕਰਦੇ ਨੇ ਕਿ ਉਸ ਪਰਮੇਸ਼ਰ ਦਾ ਨਾਮ ਜਪਿਆਂ ਸਾਨੂੰ ਆਤਮਿਕ ਜੀਵਨ ਮਿਲਦਾ ਹੈ ਤੇ ਸਾਡਾ ਆਵਾਗਮਨ ਦਾ ਚੱਕਰ ਖਤਮ ਹੋ ਜਾਂਦਾ ਹੈ। ਸ਼ਲੋਕ। ਉਦਮ ਅਗਮ ਅਗੋਚਰੋ, ਚਰਨ ਕਮਲ ਨਮਸਕਾਰ। ਕਥਨੀ ਸਾ ਤੁਧ ਭਾਵਸੀ, ਨਾਨਕ ਨਾਮ ਆਧਾਰ। ਕਹਿੰਦੇ ਹੇ ਪਰਮੇਸ਼ਰ ਜੀ, ਤੁਹਾਡੇ ਚਰਨਾਂ ਕਮਲਾਂ ਤੇ ਸਾਡੀ ਨਮਸਕਾਰ ਹੈ। ਉਹ ਪਰਮੇਸ਼ਰ ਜੋ ਸਾਡੀਆਂ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਸਾਡੀ ਪਹੁੰਚ ਤੋਂ ਪਰੇ ਹੈ, ਸਾਡੇ ਆਪਣੇ ਉੱਦਮ ਦੇ ਨਾਲ ਉਹ ਪਰਮੇਸ਼ਰ ਨੂੰ ਨਹੀਂ ਪਾਇਆ ਜਾ ਸਕਦਾ। ਕਹਿੰਦੇ ਪਰਮੇਸ਼ਰ ਜੀ, ਸਾਡੇ ਤੇ ਮਿਹਰ ਕਰ, ਉਹੀ ਬੋਲ ਬੋਲੀਏ ਜੋ ਤੈਨੂੰ ਚੰਗੇ ਲੱਗਣ। ਨਾਨਕ ਜੀ ਕਹਿੰਦੇ ਸਾਨੂੰ ਪਰਮੇਸ਼ਰ ਦੇ ਨਾਮ ਦਾ ਹੀ ਆਸਰਾ ਹੈ। ਸੰਤ ਸਰਣ ਸਾਜਨ ਪਰੋ, ਸੁਆਮੀ ਸਿਮਰ ਅਨੰਤ। ਸੂਕੇ ਤੇ ਹਰਿਆ ਥੀਆ, ਨਾਨਕ ਜਪ ਭਗਵੰਤ। ਕਹਿੰਦੇ ਗੁਰੂ ਜਨਾਂ ਦੀ, ਸੰਤ ਜਨਾਂ ਦੀ ਸ਼ਰਨ ਪਈਏ, ਉਸ ਪਰਮੇਸ਼ਰ ਦਾ ਨਾਮ ਜਪੀਏ ਜੋ ਅਨੰਤ ਹੈ, ਜਿਹਦਾ ਅੰਤ ਨਹੀਂ ਪਾਇਆ ਜਾ ਸਕਦਾ। ਉਹਦਾ ਭਗਵੰਤ ਦਾ ਨਾਮ ਜਪਿਆਂ ਕਠੋਰ ਮਨ ਵਾਲੇ ਵੀ ਸੋਹਣੇ ਹਿਰਦੇ ਵਾਲੇ ਹੋ ਜਾਂਦੇ ਨੇ, ਜਿਨ੍ਹਾਂ ਦਾ ਹਿਰਦਾ ਖਿੜ ਜਾਂਦਾ ਹੈ, ਪ੍ਰੇਮ ਨਾਲ ਭਰ ਜਾਂਦਾ ਹੈ ਪਰਮੇਸ਼ਰ ਲਈ ਤੇ ਜੀਵਾਂ ਲਈ। ਛੰਤ। ਰੁੱਤ ਸਰਸ ਬਸੰਤ ਮਹਾ, ਚੇਤ ਵੈਸਾਖ ਸੁਖ ਮਾਸ ਜੀਓ। ਹਰ ਜੀਉ ਨਾਹ ਮਿਲਿਆ ਮੌਲਿਆ, ਮਨ ਤਨ ਸਾਸ ਜੀਓ। ਵਾਹਿਗੁਰੂ ਜੀ। ਕਹਿੰਦੇ ਜਿਹੜੀ ਬਸੰਤ ਦੀ ਮੌਸਮ ਹੈ, ਰੁੱਤ ਹੈ, ਬੜੀ ਪਿਆਰੀ ਹੈ। ਇਸ ਤਰ੍ਹਾਂ ਹੀ ਚੇਤ ਤੇ ਵਿਸਾਖ ਦੇ ਮਹੀਨੇ ਸੁੱਖ ਦੇਣ ਵਾਲੇ ਨੇ। ਜਦੋਂ ਜੀਵ ਦਾ ਪਰਮੇਸ਼ਰ ਦੇ ਨਾਲ ਮਿਲਾਪ ਹੋ ਜਾਂਦਾ, ਹਰ ਜੀਉ ਨਾਹ ਮਿਲਿਆ ਮੌਲਿਆ ਮਨ ਤਨ ਸਾਸ ਜੀਉ। ਜਿਸ ਜੀਵ ਦਾ ਪਰਮੇਸ਼ਰ ਨਾਲ ਮਿਲਾਪ ਹੋ ਗਿਆ, ਉਹਦਾ ਮਨ ਤੇ ਹਿਰਦਾ ਖਿੜ ਜਾਂਦੇ ਨੇ। ਜਿਸ ਤਰ੍ਹਾਂ ਸਾਡਾ ਸਰੀਰ ਸਵਾਸ ਦੇ ਨਾਲ ਚੱਲਦਾ ਹੈ, ਇਸ ਤਰ੍ਹਾਂ ਹੀ ਜਿਹੜੇ ਸਾਡਾ ਮਨ ਤੇ ਹਿਰਦਾ ਪਰਮੇਸ਼ਰ ਨੂੰ ਮਿਲਿਆ ਖਿੜ ਉੱਠਦੇ ਨੇ। ਕਹਿੰਦੇ ਘਰ ਨਾਹਾ ਨਿਸ਼ਚਲ ਆਨੰਦ ਸਖੀਏ, ਚਰਨ ਕਮਲ ਪਰਫੁੱਲਿਆ। ਸੁੰਦਰ ਸੁਘੜ ਸੁਜਾਨ ਬੇਤਾ, ਗੁਣ ਗੋਬਿੰਦ ਅਮੁੱਲਿਆ।
ਜਿਸ ਜੀਵ ਦੇ ਅੰਦਰ ਉਸ ਪਰਮੇਸ਼ਰ ਦਾ ਪ੍ਰਕਾਸ਼ ਹੋ ਜਾਂਦਾ, ਆਤਮਿਕ ਚਾਨਣ ਹੋ ਜਾਂਦਾ, ਉਹ ਆਨੰਦ ਵਿੱਚ ਰਹਿੰਦੇ ਨੇ। ਕਹਿੰਦੇ ਉਹਨਾਂ ਦੇ ਹਿਰਦੇ ਖਿੜ ਜਾਂਦੇ ਨੇ ਪਰਮੇਸ਼ਰ ਦੇ ਚਰਨ ਕਮਲਾਂ ਦੇ ਨਾਲ। ਕਹਿੰਦੇ ਉਹ ਪਰਮੇਸ਼ਰ ਸੁੰਦਰ ਹੈ, ਸੁਘੜ ਹੈ, ਸਿਆਣਾ ਹੈ, ਸਾਡੇ ਸਭ ਦੇ ਅੰਦਰ ਦੀ ਜਾਣਨ ਵਾਲਾ ਹੈ, ਪਰ ਉਹਦੇ ਗੁਣ ਕਿਸੇ ਸੰਸਾਰ ਦੀ ਵਸਤੂ ਦੇ ਬਰਾਬਰ ਵੱਟੇ ਵਿੱਚ, ਮੁੱਲ ਵਿੱਚ ਨਹੀਂ ਮਿਲ ਸਕਦੇ। ਉਹਦੇ ਗੁਣਾਂ ਦੀ ਬਖਸ਼ਿਸ਼ ਗੁਰੂ ਦੀ ਕਿਰਪਾ ਸਦਕਾ ਪਰਮੇਸ਼ਰ ਦੀ ਮਿਹਰ ਨਾਲ ਹੁੰਦੀ ਹੈ। ਵਡਭਾਗ ਪਾਇਆ ਦੁੱਖ ਗਵਾਇਆ ਭਈ ਪੂਰਨ ਆਸ ਜੀਉ। ਬਿਨਵੰਤ ਨਾਨਕ ਸਰਣ ਤੇਰੀ ਮਿਟੀ ਜਮ ਕੀ ਤਰਾਸ ਜੀਉ। ਜਿਨ੍ਹਾਂ ਵੱਡੇ ਭਾਗਾਂ ਵਾਲੇ ਨੇ ਪਰਮੇਸ਼ਰ ਨੂੰ ਪਾ ਲਿਆ, ਉਹਨਾਂ ਦੀਆਂ ਆਸਾਂ ਪੂਰੀਆਂ ਹੋ ਜਾਂਦੀਆਂ ਨੇ, ਦੁੱਖ ਖਤਮ ਹੋ ਜਾਂਦੇ ਨੇ। ਨਾਨਕ ਜੀ ਬੇਨਤੀ ਕਰਦੇ ਨੇ, ਹੇ ਪਰਮੇਸ਼ਰ ਜੀ, ਤੇਰੀ ਸ਼ਰਨ ਆਏ ਆ। ਜੋ ਵੀ ਤੇਰੀ ਸ਼ਰਨ ਆਉਂਦੇ ਆ, ਉਹਨਾਂ ਨੂੰ ਜਮ ਦਾ ਡਰ ਖਤਮ ਹੋ ਜਾਂਦਾ। ਸ਼ਲੋਕ। ਸਾਧ ਸੰਗਤ ਬਿਨ ਭਰਮ ਮੋਈ, ਕਰਤੀ ਕਰਮ ਅਨੇਕ। ਕੋਮਲ ਬੰਧਨ ਬਾਧੀਆ, ਨਾਨਕ ਕਰਮੈ ਲੇਖ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜੀਵ ਜੇ ਸਾਧ ਦੀ ਸੰਗਤ ਵਿੱਚ ਨਹੀਂ ਜਾਂਦਾ, ਗੁਰੂ ਦੀ ਸ਼ਰਨ ਨਹੀਂ ਲੈਂਦਾ, ਚਾਹੇ ਕਿਸੇ ਤਰ੍ਹਾਂ ਦੇ ਧਾਰਮਿਕ ਕਰਮ ਕਰਦਾ ਹੋਵੇ, ਫਿਰ ਵੀ ਉਹ ਭਰਮਾਂ ਦੇ ਵਿੱਚ ਭਟਕਦਾ ਰਹਿੰਦਾ। ਨਾਨਕ ਜੀ ਕਹਿੰਦੇ ਨੇ ਉਹ ਪੁਰਾਣੇ ਆਪਣੇ ਸੰਸਕਾਰਾਂ ਦੇ ਲੇਖਾਂ ਦੇ ਅਨੁਸਾਰ ਮਾਇਆ ਦੇ ਕੋਮਲ ਬੰਧਨਾਂ ਵਿੱਚ ਬੰਧਿਆ ਰਹਿੰਦਾ, ਜਦ ਤੱਕ ਗੁਰੂ ਦੀ ਸ਼ਰਨ ਨਹੀਂ ਜਾਂਦਾ। ਭਾਣੇ ਸੇ ਮੇਲਿਆ ਵਿਛੋੜੇ ਵੀ ਆਪ, ਨਾਨਕ ਪ੍ਰਭ ਸਰਣਾਗਤੀ ਜਾ ਕਾ ਵਡ ਪ੍ਰਤਾਪ। ਨਾਨਕ ਜੀ ਕਹਿੰਦੇ ਨੇ ਅਸੀਂ ਉਸ ਪਰਮੇਸ਼ਰ ਦੀ ਸ਼ਰਨ ਆਏ ਹਾਂ ਜਿਸ ਦਾ ਤੇਜ ਪ੍ਰਤਾਪ ਬਹੁਤ ਵੱਡਾ ਹੈ। ਉਹ ਆਪਣੀ ਰਜ਼ਾ ਦੇ ਵਿੱਚ ਹੀ ਜੀਵਾਂ ਨੂੰ ਆਪਣੇ ਨਾਲ ਮੇਲਦਾ ਹੈ ਤੇ ਆਪਣੀ ਰਜ਼ਾ ਦੇ ਨਾਲ ਹੀ ਆਪਣੇ ਨਾਲੋਂ ਜੀਵਾਂ ਨੂੰ ਵਿਛੋੜ ਦਿੰਦਾ ਹੈ। ਸ਼ੰਤ। ਗ੍ਰੀਖਮ ਰੁੱਤ ਅਤ ਗਾਖੜੀ, ਜੇਠ ਅਖਾੜੈ ਕਾਮ ਜੀਉ। ਪ੍ਰੇਮ ਵਿਛੋਹ ਦੁਹਾਗਣੀ, ਦ੍ਰਿਸ਼ਟ ਨ ਕਰੀ RAM ਜੀਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਗਰਮੀ ਦੇ ਮਹੀਨੇ ਵਿੱਚ ਜੇਠ ਹਾੜ ਦੇ ਵਿੱਚ ਬੜੀ ਤਪਸ਼ ਹੁੰਦੀ ਆ ਤੇ ਜੀਵ ਬੜੇ ਦੁਖੀ ਹੁੰਦੇ ਨੇ ਗਰਮੀ ਦੇ ਮਾਰੇ। ਇਸ ਤਰ੍ਹਾਂ ਹੀ ਕਹਿੰਦੇ ਜਿਸ ਜੀਵ ਇਸਤਰੀ ਵੱਲ ਪਰਮੇਸ਼ਰ ਦੀ ਪ੍ਰੇਮ ਦੀ ਨਜ਼ਰ ਨਹੀਂ ਹੁੰਦੀ, ਉਹ ਮਾੜੇ ਭਾਗਾਂ ਵਾਲੀ ਵਿਛੋੜੇ ਦਾ ਦੁੱਖ ਸਹਿੰਦੀ ਹੈ ਤੇ ਇਸ ਤਰ੍ਹਾਂ ਹੀ ਦੁਖੀ ਹੁੰਦੀ ਹੈ ਜਿਵੇਂ ਜੀਵ ਗਰਮੀ ਦੇ ਮਹੀਨੇ ਵਿੱਚ ਦੁਖੀ ਹੁੰਦੇ ਨੇ ਗਰਮੀ ਦੇ ਨਾਲ, ਅੱਤ ਦੀ ਗਰਮੀ ਨਾਲ।
ਨਹਿ ਦ੍ਰਿਸ਼ਟ ਆਵੈ ਮਰਤ ਹਾਵੈ ਮਹਾ ਗਰਭ ਮੁਠੀਆ। ਜਲ ਬਾਝ ਮਛਲੀ ਤੜਫੜਾਵੈ ਸੰਗ ਮਾਇਆ ਰੁਠੀਆ। ਜਿਸ ਤਰ੍ਹਾਂ ਕਹਿੰਦੇ ਜਿਹੜੀ ਜੀਵ ਇਸਤਰੀ ਮਾਇਆ ਦੇ ਰੰਗ ਵਿੱਚ ਰੰਗੀ ਹੋਈ ਆ, ਉਹਨੂੰ ਪਰਮੇਸ਼ਰ ਨਜ਼ਰ ਨਹੀਂ ਆਉਂਦਾ। ਫਿਰ ਪਰਮੇਸ਼ਰ ਦੇ ਵਿਛੋੜੇ ਦੇ ਵਿੱਚ ਉਹ ਆਪਣੇ ਹੰਕਾਰ ਦੇ ਵਿੱਚ ਹੀ ਠੱਗੀ ਜਾਂਦੀ ਆ, ਬੜੀ ਔਖੀ ਰਹਿੰਦੀ ਆ। ਇਸ ਤਰ੍ਹਾਂ ਤੜਫਦੀ ਆ ਜਿਸ ਤਰ੍ਹਾਂ ਮੱਛੀ ਪਾਣੀ ਤੋਂ ਬਿਨਾਂ ਤੜਫ ਰਹੀ ਆ। ਇਸ ਤਰ੍ਹਾਂ ਦੀ ਉਹਨੂੰ ਦੁੱਖ ਪਹੁੰਚਦਾ ਪਰਮੇਸ਼ਰ ਦੇ ਵਿਛੋੜੇ ਦੇ ਕਾਰਨ। ਕਰ ਪਾਪ ਜੋਨੀ ਭੈ ਭੀਤ ਹੋਈ, ਦੇ ਸਾਸਨ ਜਾਮ ਜੀਓ। ਬਿਨਵੰਤ ਨਾਨਕ ਓਟ ਤੇਰੀ, ਰਾਖ ਪੂਰਨ ਕਾਮ ਜੀਓ। ਜਿਹੜੀ ਜੀਵ ਇਸਤਰੀ ਕਹਿੰਦੇ ਫਿਰ ਮਨਮੁਖ ਹੋ ਜਾਂਦੀ ਆ ਆਪਣੇ ਪਾਪਾਂ ਦੇ ਕਾਰਨ, ਵਿਕਾਰਾਂ ਦੇ ਕਾਰਨ, ਫਿਰ ਕਹਿੰਦੇ ਉਹ ਅਲੱਗ-ਅਲੱਗ ਜੂਨੀਆਂ ਦੇ ਵਿੱਚ ਪੈਂਦੀ ਆ, ਜਮਾਂ ਦਾ ਦੁੱਖ ਸਹਾਰਦੀ ਆ। ਕਹਿੰਦੇ ਨਾਨਕ ਜੀ ਬੇਨਤੀ ਕਰਦੇ ਨੇ ਵੀ ਜਿਸ ਨੇ ਤੇਰਾ ਆਸਰਾ ਤੱਕਿਆ, ਜਿਹਨੂੰ ਤੂੰ ਰੱਖ ਲਿਆ, ਉਹਨਾਂ ਦੀਆਂ ਇੱਛਾ ਪੂਰਨ ਹੋ ਜਾਂਦੀਆਂ ਨੇ। ਸ਼ਲੋਕ। ਸਰਦਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਪਾਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਇਸਤਰੀ ਨੂੰ ਪਰਮੇਸ਼ਰ ਦੇ ਨਾਲ ਪ੍ਰੇਮ ਪੈ ਗਿਆ, ਉਹ ਪਰਮੇਸ਼ਰ ਦੇ ਦੀਦਾਰ ਤੋਂ ਬਿਨਾਂ, ਉਹਦੀ ਯਾਦ ਤੋਂ ਬਿਨਾਂ ਇੱਕ ਤਿਲ ਨਹੀਂ ਰਹਿ ਸਕਦੀ। ਉਸ ਨੂੰ ਪਰਮੇਸ਼ਰ ਦੀ ਯਾਦ ਤੋਂ ਬਿਨਾਂ ਰਹਿਣਾ ਬੜਾ ਮੁਸ਼ਕਿਲ ਹੋ ਜਾਂਦਾ। ਉਹ ਪਰਮੇਸ਼ਰ ਜੋ ਕਹਿੰਦੇ ਮਨ ਤੇ ਤਨ ਦੇ ਵਿੱਚ ਹਰ ਵਕਤ ਹੈ, ਰਵ ਰਿਹਾ, ਅੰਤਰ ਰਵ ਰਹੇ। ਉਹਨਾਂ ਦੇ ਅੰਦਰ ਪਰਮੇਸ਼ਰ ਹਰ ਵਕਤ ਉਹਨਾਂ ਨੂੰ ਅੰਦਰ ਮਹਿਸੂਸ ਹੁੰਦਾ ਹੈ, ਅਨੁਭਵ ਹੁੰਦਾ ਹੈ। ਇਹ ਉਹਨਾਂ ਦੀ ਆਤਮਿਕ ਅਡੋਲਤਾ ਬਣ ਜਾਂਦੀ ਹੈ। ਫਿਰ ਉਹ ਇੱਕ ਤਿਲ ਲਈ ਮਹਿ ਇੱਦਾਂ ਨਹੀਂ ਵਿਛ ਵਿਛੋੜਾ ਨਹੀਂ ਸਹਿ ਸਕਦੇ ਪ੍ਰੀਤਮ ਦਾ। ਕਰ ਗਹਿ ਲੀਨੀ ਸਾਜਨੈ, ਜਨਮ ਜਨਮ ਕੇ ਮੀਤ। ਚਰਨੈ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਇਸ ਤਰ੍ਹਾਂ ਕਹਿੰਦੇ ਉਹ ਪਰਮੇਸ਼ਰ ਜੋ ਜਨਮਾਂ ਜਨਮਾਂ ਦਾ ਮਿੱਤਰ ਹੈ, ਜਦੋਂ ਉਸ ਪਰਮੇਸ਼ਰ ਨੇ ਬਾਂਹ ਪਕੜ ਕੇ ਜੀਵ ਇਸਤਰੀ ਨੂੰ ਆਪਣੇ ਪ੍ਰੇਮ ਰੰਗ ਵਿੱਚ ਰੰਗ ਲਿਆ, ਆਪਣੇ ਗਲ ਨਾਲ ਲਾ ਲਿਆ, ਕਹਿੰਦੇ ਫਿਰ ਉਹ ਤਾਂ ਉਹ ਕਹਿੰਦੇ ਜੀਵ ਇਸਤਰੀ ਅਸ਼ ਅਸ਼ ਕਰ ਉੱਠਦੀ ਆ, ਜਿਸ ਦਾ ਪਰਮੇਸ਼ਰ ਦੇ ਨਾਲ ਮੇਲ ਹੋ ਜਾਂਦਾ ਹੈ, ਕਿਉਂਕਿ ਉਹ ਪਰਮੇਸ਼ਰ ਜੋ ਸਾਡਾ ਜਨਮਾਂ ਜਨਮਾਂ ਦਾ ਮਿੱਤਰ ਹੈ।
ਸ਼ੰਤ। ਰੁੱਤ ਬਰਸ ਸੁਹੇਲੀਆ, ਸਾਵਣ ਭਾਦਵੇ ਆਨੰਦ ਜੀਓ। ਘਣ ਉਨਵ ਬੁੱਠੇ ਜਲ ਥਲ ਪੂਰਿਆ ਮਕਰੰਦ ਜੀਓ। ਪ੍ਰਭ ਪੂਰ ਰਿਹਾ ਸਰਬ ਠਾਈ, ਹਰ ਨਾਵ ਨਵ ਨਿਧ ਗ੍ਰਹਿ ਭਰੇ। ਸਿਮਰ ਸੁਆਮੀ ਅੰਤਰ ਜਾਮੀ, ਕੁਲ ਸਮੂਹਾ ਸਭ ਤਰੇ। ਪ੍ਰਿਯ ਰੰਗ ਜਾਗੈ ਨਹਿ ਛਿਦਰ ਲਾਗੇ, ਕਿਰਪਾਲ ਸਦ ਬਖਸਿੰਦ ਜੀਓ। ਬਿਨਵੰਤ ਨਾਨਕ ਹਰ ਕੰਤ ਪਾਇਆ, ਸਦਾ ਮਨ ਪਾਵੰਦ ਜੀਓ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਦੋਂ ਸਾਵਣ ਦਾ ਮਹੀਨਾ ਆਉਂਦਾ, ਬੜਾ ਸੁਹਾਵਣਾ ਹੁੰਦਾ ਕਹਿੰਦਾ ਸਾਵਣ ਤੇ ਭਾਦੋਂ ਦਾ, ਤੇ ਜੀਵ ਬੜੇ ਆਨੰਦ ਵਿੱਚ ਹੁੰਦੇ ਨੇ। ਬਰਸਾ ਦੀ ਰੁੱਤ ਹੁੰਦੀ ਆ, ਬੜੀ ਸੁਹਾਵਣੀ ਹੁੰਦੀ ਆ। ਬੱਦਲ ਬੜੇ ਕਹਿੰਦੇ ਵਰਖਾ ਹੇਠਾਂ ਹੋ ਹੋ ਕੇ ਵਰਖਾ ਵਰਸਾਉਂਦੇ ਨੇ ਕਹਿੰਦੇ। ਹਰ ਇੱਕ ਜਗ੍ਹਾ ਤੇ ਕਹਿੰਦੇ ਪਾਣੀ ਜੋ ਕਿ ਖੁਸ਼ਬੂਦਾਰ ਹੈ, ਹਰ ਇੱਕ ਜਗ੍ਹਾ ਤੇ ਭਰਿਆ ਰਹਿੰਦਾ ਹੈ। ਇਸ ਤਰ੍ਹਾਂ ਹੀ ਕਹਿੰਦੇ ਉਹ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਭਰਪੂਰ ਹੈ ਤੇ ਉਹਦੇ ਨਾਮ ਦੇ ਖਜ਼ਾਨੇ ਨੌ ਨਿਧੀਆਂ ਵਾਂਗ ਕਹਿੰਦੇ ਸਦਾ ਹੀ ਭਰਪੂਰ ਭਰੇ ਰਹਿੰਦੇ ਨੇ। ਉਹ ਪਰਮੇਸ਼ਰ ਜੋ ਕਹਿੰਦੇ ਸਾਡੇ ਅੰਦਰ ਦੀ ਜਾਣਨ ਵਾਲਾ ਹੈ, ਉਹਦਾ ਸਿਮਰਨ ਕੀਤਿਆਂ ਸਭ ਕੁੱਲ ਪਰਿਵਾਰ ਸਮੂਹ ਸਾਰੇ ਤਰ ਜਾਂਦੇ ਨੇ ਕਹਿੰਦੇ। ਵਾਹਿਗੁਰੂ ਜੀ। ਫਿਰ ਜਿਹੜੇ ਕਹਿੰਦੇ ਉਸ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਜਾਂਦੇ ਨੇ, ਮਾਇਆ ਦੀ ਨੀਂਦ ਵਿੱਚੋਂ ਜਾਗ ਜਾਂਦੇ ਨੇ, ਉਹਨਾਂ ਨੂੰ ਫਿਰ ਦੁਬਾਰਾ ਵਿਕਾਰਾਂ ਦੇ ਦਾਗ ਨਹੀਂ ਲੱਗਦੇ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਸਦਾ ਹੀ ਬਖਸ਼ਿਸ਼ ਕਰਨ ਵਾਲੇ ਹੋ, ਸਦਾ ਹੀ ਬਖਸ਼ਿੰਦ ਹੋ। ਬਿਨਵੰਤ ਨਾਨਕ ਹਰ ਕੰਤ ਪਾਇਆ, ਸਦਾ ਮਨ ਪਾਵੰਦ ਜੀਓ। ਇਸ ਤਰ੍ਹਾਂ ਨਾਨਕ ਜੀ ਕਹਿੰਦੇ ਨੇ ਜਿਸ ਜਿਨ੍ਹਾਂ ਨੇ ਉਹ ਪਰਮੇਸ਼ਰ ਜੋ ਮਨ ਨੂੰ ਪਿਆਰਾ ਲੱਗਦਾ ਹੈ ਉਹਨੂੰ ਪਾ ਲਿਆ, ਉਹ ਬੜੇ ਭਾਗਾਂ ਵਾਲੇ ਨੇ। ਸ਼ਲੋਕ। ਆਸ ਪਿਆਸੀ ਮੈਂ ਫਿਰੂੰ, ਕਬ ਪੇਖੂੰ ਗੋਪਾਲ। ਹੈ ਕੋਈ ਸਾਜਨ ਸੰਤ ਜਨ, ਨਾਨਕ ਪ੍ਰਭ ਮੇਲਣ ਹਾਰ। ਹਾਂਜੀ ਸੰਗਤ ਜੀ, ਪਾਤਸ਼ਾਹ ਸਾਡੇ ਜੀਵ ਇਸਤਰੀ ਵੱਲੋਂ ਕਹਿੰਦੇ ਨੇ ਕਿ ਉਸ ਪਰਮੇਸ਼ਰ ਦੀ ਭਾਲ ਦੇ ਵਿੱਚ ਮੈਨੂੰ ਪਰਮੇਸ਼ਰ ਨੂੰ ਮਿਲਣ ਦੇ ਲਈ ਤਾਂਘ ਹੈ, ਪਿਆਸ ਹੈ ਮੇਰੇ ਮਨ ਦੇ ਵਿੱਚ, ਮੈਂ ਪਰਮੇਸ਼ਰ ਨੂੰ ਲੱਭਦੀ ਫਿਰਦੀ ਹਾਂ। ਕੋਈ ਹੈ ਕੋਈ ਸਾਜਨ ਸੰਤ ਮਿੱਤਰ ਪਿਆਰਾ ਜੋ ਮੈਨੂੰ ਪਰਮੇਸ਼ਰ ਦੇ ਨਾਲ ਮਿਲਾ ਦੇਵੇ। ਬਿਨ ਮਿਲਵੈ ਸਾਂਤ ਨ ਊਪਜੈ, ਤਿਲ ਪਲ ਰਹਿਣ ਨ ਜਾਏ। ਹਰ ਸਾਧੈ ਸਰਣਾਗਤੀ, ਨਾਨਕ ਆਸ ਪੁਜਾਏ।
ਕਹਿੰਦੇ ਉਸ ਪਰਮੇਸ਼ਰ ਨੂੰ ਮਿਲਣ ਤੋਂ ਬਿਨਾਂ ਮੇਰੇ ਹਿਰਦੇ ਵਿੱਚ ਠੰਡਕ ਨਹੀਂ ਆਉਂਦੀ। ਇੱਕ ਤਿਲ ਜਿੰਨੇ ਟਾਈਮ ਨਹੀਂ ਪਰਮੇਸ਼ਰ ਵੱਲੋਂ ਜੁਦਾਈ ਸਹਿ ਨਹੀਂ ਹੁੰਦੀ। ਫਿਰ ਨਾਨਕ ਜੀ ਕਹਿੰਦੇ ਨੇ, ਜੇ ਸਾਧ ਸੰਗਤ ਦੇ ਵਿੱਚ ਗੁਰੂ ਦੀ ਸ਼ਰਨ ਆ ਜਾਈਏ ਤਾਂ ਸਾਡੀ ਇਹ ਆਸ ਪੂਰੀ ਹੋ ਸਕਦੀ ਹੈ। ਆਸ ਕਿਹੜੀ? ਪਰਮੇਸ਼ਰ ਦੇ ਦੀਦਾਰ ਦੀ। ਛੰਤ। ਰੁੱਤ ਸਰਦ ਅਡੰਬਰੋ, ਅਸੂ ਕੱਤਕੇ ਹਰ ਪਿਆਸ ਜੀਓ। ਖੋਜੰਤੀ ਦਰਸ਼ਨ ਫਿਰਤ ਕਬ, ਮਿਲੀਐ ਗੁਣ ਤਾਸ ਜੀਓ। ਬਿਨ ਕੰਤ ਪਿਆਰੇ ਨਹਿ ਸੂਖ ਸਾਰੇ, ਹਾਰ ਕੰਗਣ ਤ੍ਰਿਗ ਬਨਾ। ਸੁੰਦਰ ਸੁਜਾਨ ਚਤੁਰ ਬੇਤੀ, ਸਾਸ ਬਿਨ ਜੈਸੇ ਤਨਾ। ਈਤ ਊਤ ਦਹਿ ਦਿਸ ਅਲੋਕਨ, ਮਨ ਮਿਲਨ ਕੀ ਪ੍ਰਭ ਪਿਆਸ ਜੀਓ। ਬਿਨਵੰਤ ਨਾਨਕ ਧਾਰ ਕਿਰਪਾ, ਮੇਲੋ ਪ੍ਰਭ ਗੁਣ ਤਾਸ ਜੀਓ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਫਿਰ ਸਰਦੀ ਦੀ ਰੁੱਤ ਸ਼ੁਰੂ ਹੁੰਦੀ ਆ, ਅੱਸੂ ਕੱਤਕ ਹੁੰਦੀ ਆ। ਫਿਰ ਜੀਵ ਇਸਤਰੀ ਦੇ ਮਨ ਦੇ ਵਿੱਚ ਪਰਮੇਸ਼ਰ ਦੇ ਮਿਲਣ ਦੀ ਪਿਆਸ ਪੈਦਾ ਹੁੰਦੀ ਆ। ਕਹਿੰਦੇ ਮੈਂ ਪਰਮੇਸ਼ਰ ਨੂੰ ਲੱਭਦੀ ਫਿਰਦੀ ਹਾਂ, ਪਰਮੇਸ਼ਰ ਨੂੰ ਖੋਜਦੀ ਹਾਂ, ਕਦੋਂ ਗੁਣਾਂ ਦੇ ਖਾਨੇ ਗੁਣਾਂ ਦੇ ਖਜ਼ਾਨੇ ਪਰਮੇਸ਼ਰ ਦੇ ਨਾਲ ਮੇਰਾ ਮੇਲ ਹੋ ਸਕੇ। ਪਰਮੇਸ਼ਰ ਦੇ ਮੇਲ ਤੋਂ ਬਿਨਾਂ ਜੀਵ ਇਸਤਰੀ ਇਸ ਤਰ੍ਹਾਂ ਹੈ ਜਿਵੇਂ ਸੰਸਾਰਿਕ ਇਸਤਰੀ ਦੇ ਹਾਰ ਸ਼ਿੰਗਾਰ ਪਤੀ ਤੋਂ ਬਿਨਾਂ ਸਭ ਵਿਅਰਥ ਨੇ। ਕਹਿੰਦੇ ਚਾਹੇ ਉਹ ਜੀਵ ਇਸਤਰੀ ਸੁੰਦਰ ਆ, ਸਿਆਣੀ ਆ, ਚਤੁਰ ਆ, ਪਰ ਉਹਦੀ ਹਾਲਤ ਪਰਮੇਸ਼ਰ ਦੇ ਮਿਲਾਪ ਤੋਂ ਬਿਨਾਂ ਇਸ ਤਰ੍ਹਾਂ ਜਿਵੇਂ ਇੱਕ ਸਰੀਰ ਦੀ ਸਾਹ ਲੈਣ ਤੋਂ ਬਿਨਾਂ ਹੋ ਜਾਏ। ਜਿਸ ਸਰੀਰ ਵਿੱਚ ਸਾਹ ਨਾ ਚੱਲੇ ਤਾਂ ਉਹਦੀ ਹਾਲਤ ਆਪਾਂ ਜਾਣਦੇ ਹਾਂ ਨਾ ਕੀ ਹੁੰਦੀ ਆ। ਇਸ ਤਰ੍ਹਾਂ ਹੀ ਉਸ ਜੀਵ ਇਸਤਰੀ ਦੀ ਜਿਹਦਾ ਪਰਮੇਸ਼ਰ ਨਾਲ ਮਿਲਾਪ ਨਹੀਂ ਹੋ ਸਕਿਆ। ਕਹਿੰਦੇ ਪਰਮੇਸ਼ਰ ਨੂੰ ਮਿਲਣ ਦੀ ਆਸ ਵਿੱਚ ਜੀਵ ਇਸਤਰੀ ਦਸਾਂ ਦਿਸ਼ਾਂ ਦੇ ਵਿੱਚ ਭੱਜਦੀ ਫਿਰਦੀ ਆ, ਲੱਭਦੀ ਫਿਰਦੀ ਆ ਪਰਮੇਸ਼ਰ ਨੂੰ। ਤੇ ਨਾਨਕ ਜੀ ਕਹਿੰਦੇ ਨੇ, ਪਰਮੇਸ਼ਰ ਜੀ ਕਿਰਪਾ ਕਰਕੇ ਤੁਸੀਂ ਆਪਦਾ ਮਿਲਾਪ ਬਖਸ਼ੋ। ਹੇ ਗੁਣਾਂ ਦੇ ਖਜ਼ਾਨੇ ਪਰਮੇਸ਼ਰ ਜੀ, ਤੁਸੀਂ ਸਾਨੂੰ ਜੀਵਾਂ ਨੂੰ ਆਪਣਾ ਦੀਦਾਰ ਬਖਸ਼ੋ। ਸ਼ਲੋਕ। ਜਲਨ ਬੁਝੀ ਸੀਤਲ ਪਏ, ਮਨ ਤਨ ਉਪਜੀ ਸਾਂਤ। ਨਾਨਕ ਪ੍ਰਭ ਪੂਰਨ ਮਿਲੇ, ਦੁਤੀਆ ਬਿਨਸੀ ਪ੍ਰਾਂਤ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਦੋਂ ਜੀਵ ਦਾ ਮਿਲਾਪ ਪਰਮੇਸ਼ਰ ਦੇ ਨਾਲ ਹੋ ਗਿਆ ਤਾਂ ਉਹਦੇ ਅੰਦਰੋਂ ਜੋ ਤ੍ਰਿਸ਼ਨਾ ਦੀ ਅੱਗ ਸੀ ਉਹ ਠੰਡੀ ਹੋ ਗਈ, ਮਨ ਤੇ ਹਿਰਦੇ ਦੇ ਵਿੱਚ ਸ਼ਾਂਤੀ ਆ ਗਈ। ਅੰਦਰੋਂ ਕਹਿੰਦੇ ਜੋ ਹੋਰ ਦੁਤੀਆ ਦੂਜੀਆਂ ਚੀਜ਼ਾਂ ਦੇ ਭਰਮ ਸੀਗੇ, ਦੂਜੀਆਂ ਚੀਜ਼ਾਂ ਨਾਲ ਪ੍ਰੇਮ ਸੀ, ਉਹ ਖਤਮ ਹੋ ਗਏ। ਪਰਮੇਸ਼ਰ ਨੂੰ ਮਿਲਣ ਦੇ ਨਾਲ ਸਭ ਇੱਛਾ ਪੂਰੀਆਂ ਹੋ ਗਈਆਂ, ਸਭ ਭਟਕਣਾ ਖਤਮ ਹੋ ਗਈ। ਸਾਧ ਪਠਾਏ ਆਪ ਹਰ, ਹਮ ਤੁਮ ਤੇ ਨਾਹੀ ਦੂਰ। ਨਾਨਕ ਭ੍ਰਮ ਭੈ ਮਿਟ ਗਏ, ਰਮਣ ਰਾਮ ਭਰਪੂਰ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਆਪਣੇ ਸੰਤ ਜਨ ਭੇਜੇ ਨੇ ਜਿਨ੍ਹਾਂ ਦੇ ਰਾਹੀਂ ਸਾਨੂੰ ਇਹ ਪਤਾ ਲੱਗਿਆ ਕਿ ਤੁਸੀਂ ਸਾਡੇ ਅੰਗ ਸੰਗ ਹੋ, ਪਰਮੇਸ਼ਰ ਸਾਡੇ ਤੋਂ ਦੂਰ ਨਹੀਂ ਹੈ। ਨਾਨਕ ਜੀ ਕਹਿੰਦੇ ਨੇ ਗੁਰੂ ਦੀ ਸਿੱਖਿਆ ਸਦਕਾ ਸਾਨੂੰ ਪਤਾ ਲੱਗਿਆ ਕਿ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਭਰਪੂਰ ਨੇ, ਪਰਮੇਸ਼ਰ ਹਰ ਇੱਕ ਜਗ੍ਹਾ ਤੇ ਵਿਆਪਕ ਨੇ। ਤਾਂ ਇਸ ਤਰ੍ਹਾਂ ਸਾਡੇ ਅੰਦਰੋਂ ਪਰਮੇਸ਼ਰ ਦੇ ਜਿਹੜੇ ਪਰਮੇਸ਼ਰ ਬਾਰੇ ਭਰਮ ਸੀ ਉਹ ਸਾਰੇ ਖਤਮ ਹੋ ਗਏ ਨੇ। ਇਹ ਗੁਰੂ ਦੀ ਸਿੱਖਿਆ ਹੈ। ਸ਼ੰਤ ਰੁੱਤ ਸਿਸਿਰ ਸੀਤਲ ਹਰ ਪ੍ਰਗਟੇ ਮੰਗਰ ਮੋਹਿ। ਸ਼ੰਤ ਰੁੱਤ ਸਿਸਿਰ ਸੀਤਲ ਹਰ ਪ੍ਰਗਟੇ ਮੰਗਰ ਪੋਹੇ ਜਿਉ। ਜਲਨ ਬੁਝੀ ਦਰਸ ਪਾਇਆ ਬਿਨਸੇ ਮਾਇਆ ਤ੍ਰੋਹ ਜਿਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਫਿਰ ਠੰਡ ਦਾ ਮੌਸਮ ਆਉਂਦਾ, ਮੱਘਰ ਤੇ ਪੋਹ ਦੇ ਮਹਾ ਮਹੀਨੇ ਆਉਂਦੇ ਨੇ, ਜਿਸ ਤਰ੍ਹਾਂ ਉਹਨਾਂ ਦੇ ਵਿੱਚ ਠੰਡ ਆ ਜਾਂਦੀ ਆ, ਇਸ ਤਰ੍ਹਾਂ ਹੀ ਜਦੋਂ ਜੀਵ ਇਸਤਰੀ ਦੇ ਹਿਰਦੇ ਵਿੱਚ ਪਰਮੇਸ਼ਰ ਪ੍ਰਤੱਖ ਹੋ ਜਾਂਦੇ ਨੇ, ਫਿਰ ਜੀਵ ਇਸਤਰੀ ਦੇ ਹਿਰਦੇ ਦੇ ਵਿੱਚੋਂ ਜਿਹੜੀ ਸਾਰੀ ਤ੍ਰਿਸ਼ਨਾ ਦੀ ਅਗਨੀ ਆ ਉਹ ਬੁਝ ਜਾਂਦੀ ਆ। ਦਰਸ ਪਾਇਆ, ਪਰਮੇਸ਼ਰ ਦਾ ਦਰਸ਼ਨ ਹੋ ਗਿਆ ਤਾਂ ਜਿਹੜਾ ਮਾਇਆ ਵੱਲੋਂ ਝਟਕਾ ਸੀ ਉਹ ਖਤਮ ਹੋ ਗਿਆ ਜੀਵ ਦਾ, ਮਾਇਆ ਦੇ ਮੋਹ ਦਾ। ਸਭ ਕਾਮ ਪੂਰੇ ਮਿਲ ਹਜੂਰੇ, ਹਰ ਚਰਨ ਸੇਵਕ ਸੇਵਿਆ। ਹਾਰ ਡੋਰ ਸੀਗਾਰ ਸਭ ਰਸ, ਗੁਣ ਗਾਓ ਅਲਖ ਅਪੇਵਿਆ। ਫਿਰ ਕਹਿੰਦੇ ਪਰਮੇਸ਼ਰ ਦੇ ਸੇਵਕ ਜਨਾਂ ਨੇ ਜੋ ਪਰਮੇਸ਼ਰ ਦੀ ਸੇਵਾ ਭਗਤੀ ਕੀਤੀ, ਪਰਮੇਸ਼ਰ ਨੂੰ ਆਪਣੇ ਹਿਰਦੇ ਘਰ ਵਿੱਚ ਲੱਭ ਲਿਆ, ਉਹਨਾਂ ਦੀਆਂ ਸਾਰੀਆਂ ਇੱਛਾ ਪੂਰੀਆਂ ਹੋ ਗਈਆਂ। ਫਿਰ ਕਹਿੰਦੇ ਪਰਮੇਸ਼ਰ ਦੇ ਗੁਣ ਗਾਉਣ ਦੇ ਨਾਲ ਉਹ ਪਰਮੇਸ਼ਰ ਜੋ ਅਦ੍ਰਿਸ਼ਟ ਹੈ, ਜਿਹਦਾ ਅਸੀਂ ਭੇਦ ਨਹੀਂ ਪਾ ਸਕਦੇ, ਉਹਦੇ ਗੁਣ ਗਾਇਆਂ ਜੀਵ ਨੂੰ ਇਸ ਤਰ੍ਹਾਂ ਰਸ ਮਿਲਿਆ ਜਿਸ ਤਰ੍ਹਾਂ ਜੀਵ ਇਸਤਰੀ ਉਹਦੇ ਹਾਰ ਸ਼ਿੰਗਾਰ ਸਾਰੇ ਸਫਲ ਹੋ ਜਾਂਦੇ ਨੇ ਜਦੋਂ ਪਤੀ ਦੇ ਨਾਲ ਉਹਦਾ ਮਿਲਾਪ ਹੋ ਜਾਂਦਾ। ਇਸ ਤਰ੍ਹਾਂ ਜੀਵ ਨੂੰ ਪਰਮੇਸ਼ਰ ਦੇ ਗੁਣ ਗਾਇਆਂ ਸਭ ਰਸ ਪ੍ਰਾਪਤ ਹੋ ਗਏ।
ਭਾਉ ਭਗਤ ਗੋਵਿੰਦ ਬਾਂਛਤ, ਜਮ ਨਾ ਸਾਕੈ ਜੋਹੇ ਜੀਉ। ਬਿਨਵੰਤ ਨਾਨਕ ਪ੍ਰਭ ਆਪ ਮੇਲੀ, ਤਹਿ ਨਾ ਪ੍ਰੇਮ ਵਿਛੋਹ ਜੀਉ। ਵਾਹਿਗੁਰੂ ਜੀ। ਕਹਿੰਦੇ, ਹੇ ਪਰਮੇਸ਼ਰ ਜੀ, ਅਸੀਂ ਤੁਹਾਡਾ ਪ੍ਰੇਮ, ਤੁਹਾਡੀ ਭਗਤੀ ਦੀ ਜਾਚਨਾ ਕਰਦੇ ਹਾਂ। ਇਹ ਸਭ ਕੁਝ ਮਿਲਣ ਦੇ ਨਾਲ ਜਮ ਦਾ ਜੀਵ ਨੂੰ ਡਰ ਨਹੀਂ ਰਹਿੰਦਾ। ਜਿਸ ਜੀਵ ਨੂੰ ਪਰਮੇਸ਼ਰ ਦਾ ਪ੍ਰੇਮ ਮਿਲ ਗਿਆ, ਭਗਤੀ ਮਿਲ ਗਈ, ਉਸ ਨੂੰ ਜਮ ਦਾ ਡਰ ਨਹੀਂ ਰਹਿੰਦਾ। ਫਿਰ ਨਾਨਕ ਜੀ ਬੇਨਤੀ ਕਰਦੇ ਨੇ, ਜਿਸ ਜੀਵ ਇਸਤਰੀ ਨੂੰ ਪਰਮੇਸ਼ਰ ਨੇ ਆਪਣੇ ਨਾਲ ਮੇਲ ਲਿਆ, ਉਹਨੂੰ ਫਿਰ ਪਰਮੇਸ਼ਰ ਵੱਲੋਂ ਵਿਛੋੜਾ ਨਹੀਂ ਸਹਿਣਾ ਪੈਂਦਾ, ਪਰਮੇਸ਼ਰ ਦੀ ਅਣਹੋਂਦ ਨਹੀਂ ਰਹਿੰਦੀ ਉਹਦੇ ਲਈ। ਜਿਸ ਜੀਵ ਇਸਤਰੀ ਦਾ ਮਿਲਾਪ ਹੋ ਗਿਆ ਪਰਮੇਸ਼ਰ ਨਾਲ, ਉਹਦਾ ਜੋ ਪਰਮੇਸ਼ਰ ਵੱਲੋਂ ਨਾਲ ਵਿਛੋੜਾ ਬਣਿਆ ਸੀ, ਉਹ ਸਾਰਾ ਖਤਮ ਹੋ ਗਿਆ, ਪਰਮੇਸ਼ਰ ਦੀ ਬਖਸ਼ਿਸ਼ ਹੋ ਗਈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਆਪਣੀ ਅਣਜਾਣ ਬੱਚੀ ਦੀਆਂ ਸਮਝਣੀ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।